ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਖੜੇ ਦਾ ਖਾਲਸਾ, ਖੂਹ ਕਵੀਰਾਜ ਭਾਈ ਧੰਨਾ ਸਿੰਘ ਜੀ ਵੱਲੋਂ ਮੁੰਡਾ ਪਿੰਡ ਨਗਰ ਦੇ ਵਿੱਚ ਜਿਹੜੀ ਮੰਡ ਦੀ ਜ਼ਮੀਨ ਆ, ਉਹ ਪੱਧਰੀ ਕਰਨ ਦਾ ਜਿਹੜਾ ਕਾਰਜ ਉਹ ਆਰੰਭਿਆ ਗਿਆ ਆ। ਅੱਜ ਕੋਈ 10 ਕੁ ਦਿਨ ਹੋ ਗਏ ਆ, ਜਿਨ੍ਹਾਂ ਦੇ ਵਿੱਚੋਂ ਕੋਈ 8-10 ਪਰਿਵਾਰ ਜਿਨ੍ਹਾਂ ਦੀ ਜ਼ਮੀਨ ਪੱਧਰੀ ਕਰਕੇ ਹੁਣ ਬਿਜਾਈ ਕਰ ਦਿੱਤੀ ਗਈ ਆ। ਸੋ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਨੌਸ਼ਹਿਰੇ ਨਗਰ ਤੋਂ, ਵਰਿਆਂ ਤੋਂ, ਰਾਹਲ ਚਾਹਲ ਪਿੰਡ, ਹੋਰ ਜਿਹੜੇ ਲਾਗੇ ਪਿੰਡ ਆ, ਨੌਸ਼ਹਿਰੇ ਤੋਂ ਜ਼ਿਆਦੇ ਪਰਿਵਾਰ ਆ ਜਿਹੜੇ ਆ ਕੇ ਸੇਵਾ ਕਰ ਰਹੇ ਆ। ਇਹ ਟਰੈਕਟਰ ਲੱਗੇ ਆ ਵੱਖ-ਵੱਖ ਪਿੰਡਾਂ ਦੇ, ਪਰ ਇਹ ਸੇਵਾ ਮਹਾਂਪੁਰਖ ਬਾਬਾ ਗੁਰਦੁਆਰਾ ਖੜੇ ਦਾ ਖਾਲਸਾ ਖੂਹ ਕਵੀਰਾਜ ਬਾਪੂ ਧੰਨਾ ਸਿੰਘ ਜੀ ਨੌਸ਼ਹਿਰਾ ਪੰਨੂਆਂ ਤੋਂ ਬਾਬਾ ਸਤਨਾਮ ਸਿੰਘ ਜੀ ਵੱਲੋਂ ਸੇਵਾ ਆ ਤੇਲ ਦੀ ਸਾਰੀ। ਤੇ ਆਹ ਤੇਲ ਵੀ ਉਹਨਾਂ ਵੱਲੋਂ ਪ੍ਰੋਵਾਈਡ ਕਰਵਾਇਆ ਜਾਂਦਾ ਵਾ। ਰੋਜ਼ ਕੋਈ ਦੋ ਜਾਂ ਤਿੰਨ ਡਰੰਮ, ਕਈ ਵਾਰ ਚਾਰ ਡਰੰਮ ਵੀ ਲੱਗ ਜਾਂਦੇ ਆ, ਜਿਵੇਂ ਜਿਵੇਂ ਟਰੈਕਟਰ ਜ਼ਿਆਦੇ ਆਉਂਦੇ ਆ। ਤੇ ਉਹਨਾਂ ਦੀ ਸੇਵਾ ਜ਼ਿਆਦਾ ਪਹਿਲ ਦਿੱਤੀ ਮਹਾਂਪੁਰਖਾਂ ਨੇ, ਜਿਨ੍ਹਾਂ ਦਾ ਕੋਈ ਸੰਦ ਨਹੀਂ ਹੈਗਾ, ਟਰੈਕਟਰ ਨਹੀਂ ਹੈਗਾ, ਕੋਈ ਸਾਧਨ ਨਹੀਂ ਹੈਗਾ, ਤੇ ਕੋਈ 2-3 ਕਿੱਲੇ ਜਿਨ੍ਹਾਂ ਦੇ 4 ਆ ਜਾਂ 5 ਕਿੱਲੇ ਆ, ਉਹਨਾਂ ਦੀ ਪਹਿਲ ਦੇ ਆਧਾਰ ਤੇ ਜਿਹੜੀ ਆ ਇਹ ਪੈਲੀ ਪੱਧਰੀ ਕੀਤੀ ਜਾ ਰਹੀ ਆ। ਸੋ ਐਸੇ ਮਹਾਂਪੁਰਖਾਂ ਦਾ ਧੰਨਵਾਦ ਆ। ਵੇਖੋ, ਸੰਗਤ ਦੇ ਵਾਸਤੇ ਰਾਸ਼ਨ ਵੀ ਭੇਜਦੇ ਆ, ਪ੍ਰਸ਼ਾਦਾ, ਫਲਾਂ ਦੀ ਸੇਵਾ, ਫਰੂਟ ਜੋ ਵੀ, ਨਾਲ ਚਾਹ ਪਾਣੀ ਦੀ ਸੇਵਾ, ਸਾਰਾ ਧਿਆਨ ਰੱਖਦੇ ਆ। ਕੋਈ ਕਿਸੇ ਪਰਿਵਾਰ ਤੇ ਜਿਹੜਾ ਵਾ ਕਿ ਕੋਈ ਪ੍ਰੈਸ਼ਰ ਨਹੀਂ ਗਾ ਵੀ ਤੁਸੀਂ ਰੋਟੀ ਪਾਣੀ ਲਿਆਓ, ਰੋਟੀ ਪਾਣੀ ਵੀ ਗੁਰਦੁਆਰਾ ਖੜੇ ਦਾ ਖਾਲਸਾ ਵੱਲੋਂ ਆਉਂਦਾ ਵਾ। ਬਹੁਤ ਸਾਰੇ ਵੀਰ ਜਿਹੜੇ ਇੱਥੇ ਸੇਵਾ ਕਰ ਰਹੇ ਆ। ਆਹ ਬਾਪੂ ਜੀ ਇਹ ਵੀ ਆਏ ਸੀਗੇ, ਇਹਨਾਂ ਵੱਲੋਂ ਵੀ ਸੀਗਾ ਕਿ ਮੇਰੀ ਵੀ 4 ਕੁ ਕਿੱਲੇ ਜ਼ਮੀਨ ਆ, ਉਹ ਵੀ ਹੁਣ ਵੀਰਾਂ ਨੇ ਲਿਖਿਆ ਵਾ। ਇਹ ਮੁੰਡਾ ਪਿੰਡ ਨਗਰ ਆ ਸੰਗਤ ਜੀ, ਜਿੱਥੇ ਕਿ ਚਲੋ ਬਹੁਤ ਸਾਰੇ ਮਹਾਂਪੁਰਖ ਵੀ ਸੇਵਾ ਕਰ ਰਹੇ ਆ, ਹੋਰ ਬਹੁਤ ਸਾਰੀਆਂ ਸੰਸਥਾਵਾਂ ਕਰ ਰਹੀਆਂ, ਉੱਥੇ ਮਹਾਂਪੁਰਖ ਗੁਰਦੁਆਰਾ ਖੜੇ ਦਾ ਖਾਲਸਾ ਵੱਲੋਂ ਵੀ ਇਹ ਸੇਵਾ ਆਰੰਭੀ ਗਈ ਆ। ਸੋ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਤੇ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਸੇਵਾ ਕੀਤੀ ਜਾਵੇ। ਇਹ ਪਰਿਵਾਰ ਆ ਜਿਹਦੀ ਸੇਵਾ ਮਹਾਂਪੁਰਖਾਂ ਵੱਲੋਂ ਹੁਣ ਇਹਦੀ ਪੈਲੀ ਪੱਧਰੀ ਕੀਤੀ ਜਾ ਰਹੀ ਆ ਗੁਰਦੁਆਰਾ ਖੜੇ ਦਾ ਖਾਲਸਾ ਵੱਲੋਂ। ਸੋ ਇਹ ਪਰਿਵਾਰ ਦੀ ਸੇਵਾ, ਜਿਸ ਤਰ੍ਹਾਂ ਮੰਨ ਲਓ ਜੀ ਇਹਦੇ 6 ਕਿੱਲੇ ਆ, ਇਹਦੇ 3-4 ਕਿੱਲੇ ਜਿਹੜੇ ਉਹ ਪੱਧਰੇ ਕਰਕੇ ਮਹਾਂਪੁਰਖਾਂ ਨੇ ਵੀ ਵੰਡ ਵਰਤ ਕੇ ਸਾਰਾ ਚੱਲਣ ਡਿਆ ਵਾ। ਇਹ ਨਹੀਂ ਕਿ ਜਿਹੜਾ 20 ਕਿੱਲੇ ਆ ਉਹਦੀ ਪੈਲੀ ਪੱਧਰੀ ਹੋ ਰਹੀ ਆ। ਜਿਹੜੇ ਛੋਟੇ ਕਿਸਾਨ ਆ, ਜਿਨ੍ਹਾਂ ਕੋਲ ਕੋਈ ਸਾਧਨ ਨਹੀਂ ਹੈਗਾ, ਉਹਨਾਂ ਦੀ ਪੈਲੀਆਂ ਪੱਧਰੀਆਂ ਕੀਤੀਆਂ ਜਾ ਰਹੀਆਂ। ਸੋ ਵੀਰ ਜੀ, ਆਪ ਜੀ ਨੇ ਬੇਨਤੀ ਕੀਤੀ ਹੈ ਨਾ ਤੇ ਮਹਾਂਪੁਰਖਾਂ ਨੇ ਮੰਨੀ ਆ। ਸੋ ਇਹ ਸਾਰਾ ਸਿਲਸਿਲਾ ਜਿਹੜਾ ਗੁਰਦੁਆਰਾ ਖੜੇ ਦਾ ਖਾਲਸਾ ਵੱਲੋਂ ਆ, ਇਹ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਪੱਧਰੀਆਂ ਹੋਣ ਵਾਲੀਆਂ ਵਾ। ਸੋ ਸੰਗਤ ਜੀ, ਆਪ ਜੀ ਦੇ ਅੱਗੇ ਬੇਨਤੀ ਆ ਕਿ ਆਪ ਜੀ ਜਿੱਥੇ ਵੀ ਕਿਤੇ ਹੈਗੇ ਦੇਸ਼ ਵਿਦੇਸ਼ 'ਚ ਹੋਣ, ਇਹਨਾਂ ਕਿਸਾਨਾਂ ਨੂੰ ਬਹੁਤ ਲੋੜ ਆ, ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਪੱਧਰੀਆਂ ਹੋ ਜਾਣ ਤੇ ਕੋਈ ਉਹਨਾਂ ਦੇ ਘਰ ਕੋਈ ਹਾੜੀ ਦੀ ਫਸਲ ਕਣਕ ਜਿਹੜੀ ਉਹਨਾਂ ਦੇ ਘਰ ਕੋਈ ਖਾਣ ਵਾਸਤੇ ਚਾਰ ਦਾਣੇ ਆ ਜਾਣ। ਬਹੁਤ ਸਾਰੇ ਛੋਟੇ ਪਰਿਵਾਰ ਆ ਜਿਨ੍ਹਾਂ ਦੇ ਪੈਲੀਆਂ ਬਹੁਤ ਜ਼ਿਆਦਾ ਖਰਾਬ ਹੋ ਗਈਆਂ। ਵੇਖੋ ਰੇਤਾ ਪਈ ਆ, ਹੁਣ 2 ਦਿਨ ਹੋ ਗਏ ਆ, ਇਹ 3-4 ਕਿੱਲੇ ਜਿਹੜੇ ਆ ਪੱਧਰੇ ਕਰਨ ਦੇ ਆ। ਬਹੁਤ ਸਾਰੇ ਟਰੈਕਟਰ ਆ।
ਪਰ ਫਿਰ ਵੀ ਟਾਈਮ ਲੱਗਦਾ ਸੰਗਤ ਜੀ। ਸੋ ਇਹ ਮਹਾਂਪੁਰਖਾਂ ਦਾ ਧੰਨਵਾਦ ਆ, ਗੁਰਦੁਆਰਾ ਖੜੇ ਦਾ ਖਾਲਸਾ, ਬਾਬਾ ਸਤਨਾਮ ਸਿੰਘ ਜੀ ਦਾ, ਬਾਬਾ ਦਿਲਬਾਗ ਸਿੰਘ ਜੀ ਦਾ। ਵੇਖੋ, ਜਿਨ੍ਹਾਂ ਨੇ ਕਿ ਆਏ ਨਹੀਂ ਇੱਥੇ ਤੇ ਨਾ ਉਹਨਾਂ ਨੇ ਕੋਈ ਆਪਣਾ ਅੱਗੇ ਆਪਣੇ ਆਪ ਨੂੰ ਪ੍ਰਮੋਟ ਕੀਤਾ ਕਿ ਅਸੀਂ ਕੋਈ ਸੇਵਾ ਕਰਨ ਡਏ ਆਂ ਆਪਣਾ ਨਾ, ਪਰ ਫਿਰ ਵੀ ਮਹਾਂਪੁਰਖ ਇਹ ਗੁਪਤ ਸੇਵਾ ਕਰ ਰਹੇ ਸੀ। ਪਰ ਸਾਡਾ ਫਰਜ਼ ਬਣਦਾ ਕਿ ਇਹਨਾਂ ਮਹਾਂਪੁਰਖਾਂ ਦੀ ਜਿਹੜੀ ਆ ਉਹ ਸੇਵਾ ਜਿਹੜੀ ਪ੍ਰਵਾਨ ਹੋਵੇ ਸੰਗਤ ਦੇ ਚਰਨਾਂ 'ਚ। ਸੋ ਐਸੇ ਮਹਾਂਪੁਰਖ ਆ ਜਿੱਥੇ ਬਹੁਤ ਸਾਰੀਆਂ ਸੇਵਾਵਾਂ ਦੇ ਅੱਗੇ ਚੱਲਦੀਆਂ। ਇਹ ਉਹ ਗੁਰਦੁਆਰਾ ਗੁਰੂ ਘਰ ਆ ਜਿੱਥੇ ਗੋਲਕ ਸਾਰੀ ਗਰੀਬਾਂ ਦੇ ਨਾਂ ਤੇ ਆ ਵੰਡੀ ਜਾਂਦੀ ਆ ਤੇ ਕੋਈ ਉਗਰਾਹੀ ਵੀ ਨਹੀਂ ਕਰਦੇ ਸੰਗਤ ਜੀ, ਕਿਸੇ ਕੋਲ ਮੰਗਦੇ ਵੀ ਨਹੀਂ ਗੇ ਕਿ ਸਾਨੂੰ ਕੋਈ ਸੇਵਾ ਦਿਓ, ਅਸੀਂ ਆਹ ਕਾਰਜ ਆਰੰਭ ਕਰਨਾ। ਇਹ ਗੁਰੂ ਸਾਹਿਬ ਦੀ ਕਿਰਪਾ ਆ। ਬਾਬਾ ਧੰਨਾ ਸਿੰਘ ਜੀ ਦਾ ਪਵਿੱਤਰ ਸਥਾਨ ਆ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਸੇਵਾ ਕੀਤੀ ਸੀਗੀ ਪਾਉਂਟਾ ਸਾਹਿਬ ਦੀ ਧਰਤੀ ਤੇ। ਉਹੀ ਅੱਜ ਸ਼ਕਤੀ ਇੱਥੇ ਵਰਤ ਰਹੀ ਆ। ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਸੰਗਤਾਂ ਦੀ ਸੇਵਾ ਕਰ ਰਹੇ ਆ। ਸੋ ਆਪ ਜੀ ਪਰਿਵਾਰਾਂ ਅੱਗੇ ਬੇਨਤੀ ਆ ਕਿ ਆਪ ਵੀ ਇਹਨਾਂ ਪਰਿਵਾਰਾਂ ਦੀ ਸੇਵਾ ਜ਼ਰੂਰ, ਜਿੰਨਾ ਵੀ ਹਿੱਸਾ ਕੋਈ ਪਾ ਸਕਦਾ ਜ਼ਰੂਰ ਪਾਓ। ਪਰ ਇਹ ਮਹਾਂਪੁਰਖਾਂ ਵੱਲੋਂ ਨਹੀਂ ਗਾ ਕਿ ਕਿਸੇ ਕੋਲੋਂ ਕੋਈ ਚੀਜ਼ ਮੰਗਣੀ ਆ। ਬਹੁਤ ਕੁਛ ਆ ਗੁਰੂ ਸਾਹਿਬ ਨੇ ਦਿੱਤਾ। ਸੋ ਪਰ ਫਿਰ ਵੀ ਸਾਡਾ ਫਰਜ਼ ਬਣਦਾ ਆ ਕਿ ਜਿੱਥੇ ਲੋਕਾਂ ਨੇ ਪਹਿਲਾਂ ਰਾਸ਼ਨ ਪਾਣੀ ਦਿੱਤਾ ਆ ਇਹਨਾਂ ਮੰਡ ਦੀਆਂ ਸੰਗਤਾਂ ਨੂੰ, ਜਿਹੜੇ ਦਰਿਆ ਦੇ ਵਿੱਚ ਤਬਾਹ ਹੋਏ ਜਿਨ੍ਹਾਂ ਦੀ ਫਸਲਾਂ ਘਰ, ਹੁਣ ਵੀ ਸਾਡਾ ਫਰਜ਼ ਬਣਦਾ ਕਿ ਇਹਨਾਂ ਦੀ ਜ਼ਮੀਨਾਂ ਪੱਧਰੀਆਂ ਕਰੀਏ। ਮਹਾਂਪੁਰਖਾਂ ਨੇ ਉਦੋਂ ਵੀਡੀਓ ਪਾ ਕੇ ਵੀ ਸੰਗਤਾਂ ਅੱਗੇ ਬੇਨਤੀ ਕੀਤੀ ਸੀਗੀ ਕਿ ਰਾਸ਼ਨ ਬਹੁਤ ਆ ਗਿਆ, ਹੁਣ ਆਪਾਂ ਉਦੋਂ ਵਾਸਤੇ ਤਿਆਰੀ ਕਰੀਏ ਕਿ ਇਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ ਪੈਣੀਆਂ, ਘਰ ਬਣਾ ਕੇ ਦੇਣੇ ਪੈਣੇ। ਸੋ ਮਹਾਂਪੁਰਖਾਂ ਦਾ ਇਹ ਕਾਰਜ ਬੜੀ ਚੜ੍ਹਦੀ ਕਲਾ ਨਾਲ ਚੱਲ ਰਿਹਾ ਵਾ। ਸੋ ਸੰਗਤ ਜੀ, ਆਪ ਜੀ ਅੱਗੇ ਬੇਨਤੀ ਆ ਕਿ ਇਹਨਾਂ ਮਹਾਂਪੁਰਖਾਂ ਦੀ ਸਦਾ ਹੀ ਚੜ੍ਹਦੀ ਕਲਾ ਹੋਵੇ। ਸੋ ਆਪ ਜੀ ਵੀ ਸਦਾ ਹੀ ਚੜ੍ਹਦੀ ਕਲਾ ਵਿੱਚ ਰਹੋ ਤੇ ਸੰਗਤੋ, ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੇ ਨਾਲ ਜਿਹੜੇ ਵੀ ਕਾਰਜ ਉਹਨਾਂ ਦੇ ਨਾਂ ਹੇਠ ਚੱਲਦੇ, ਹੁਕਮ ਹੇਠ ਚੱਲਦੇ ਆ, ਉਹ ਪ੍ਰਵਾਨ ਕੀਤੇ ਸੰਗਤ ਨੇ। ਸੋ ਇਹ ਕਾਰਜ ਵੀ ਸੰਗਤ ਜੀ ਪ੍ਰਵਾਨ ਕਰਿਓ। ਸੋ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਗੁਰਦੁਆਰਾ ਖੜੇ ਦਾ ਖਾਲਸਾ ਜੀ ਦਾ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਵੀ ਜਿੱਥੇ ਕਿਤੇ ਰਹਿੰਦੇ ਹੋ ਤੁਸੀਂ ਇਸ ਸੇਵਾ ਦੇ ਵਿੱਚ ਆਪਣੇ ਆਪ।